2 ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ। ਜਿਹੜੀ ਚੰਦਭਾਨ ਵਾਲੀ ਸਭ ਤੋਂ ਪੁਰਾਣੀ ਡਰੇਨ ਹੈ, ਬਹੁਤ ਵੱਡੀ ਡਰੇਨ ਹੈ ਤੇ ਪੁਰਾਣੀ ਡਰੇਨ ਹੈ। ਜਦੋਂ ਹੜ੍ਹ ਆਉਂਦੇ ਆ ਤੇ ਇਸ ਡਰੇਨ ਦੇ ਰਾਹੀਂ ਜਿਹੜਾ ਪਾਣੀ ਜਾਂਦਾ, ਅੱਗੇ ਤੁਰਿਆ ਜਾਂਦਾ। ਤੇ ਪਰ ਇਸ ਦੇ ਵਿੱਚ ਲੰਮੇ ਸਮੇਂ ਤੋਂ ਜਿਹੜੀਆਂ ਕੇਲੀਆਂ ਉੱਗੀਆਂ ਪਈਆਂ ਸੀ, ਘਾਹ ਫੂਸ ਉੱਗਿਆ ਸੀ। ਲੋਕ ਰੌਲਾ ਪਾ ਰਹੇ ਸੀ ਕਿ ਇਹ ਡਰੇਨ ਦੀ ਸਫਾਈ ਕੀਤੀ ਜਾਵੇ ਕਿ ਜਦੋਂ ਹੜ੍ਹ ਆਉਣੇ ਆ ਤੇ ਇਸ ਦੇ ਵਿੱਚ ਜਿਹੜਾ ਪਾਣੀ ਆਊ, ਅੱਗੇ ਨਹੀਂ ਜਾਊਗਾ। ਪਰ ਉਹੀ ਗੱਲ ਹੋਈ, ਜਿਹੜੀਆਂ ਕੇਲੀਆਂ, ਕੈਮਰਾਮੈਨ ਨੂੰ ਕਹਿਣਾ ਥੱਲੋਂ ਦਿਖਾਇਓ, ਜਿਹੜੀਆਂ ਕੇਲੀਆਂ ਜਿਹੜੇ ਪੁਲ ਦੇ ਬਾਹਰ ਆ ਥੱਲੜੇ ਪਾਸੇ, ਉਹਨਾਂ ਦੇ ਵਿੱਚ ਇਸ ਵਕਤ ਫਸ ਗਈਆਂ ਤੇ ਪਿੰਡ ਦੇ ਲੋਕ ਇਕੱਠੇ ਹੋਏ ਆ ਤੇ ਜਿਹੜੀਆਂ ਕੇਲੀਆਂ ਕੱਢ ਰਹੇ ਆ। ਪਰ ਪ੍ਰਸ਼ਾਸਨ ਇੱਥੋਂ ਦਾ ਜਿਹੜਾ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਉਹ ਅਜੇ ਤੱਕ ਵੀ ਨਹੀਂ ਪਹੁੰਚਿਆ। ਪਰ ਪਿੰਡ ਦੇ ਲੋਕ ਇਕੱਠੇ ਹੋ ਕੇ ਕੇਲੀਆਂ ਕੱਢ ਰਹੇ ਆ ਤੇ ਲੋਕ ਡਰੇ ਵੀ ਹੋਏ ਆ ਕਿ ਜਿਹੜਾ ਇਹ ਕੇਲੀਆਂ ਦੇ ਨਾਲ ਇਸ ਵਕਤ ਹੁਣ ਬੰਨ ਲੱਗ ਗਿਆ ਪੁਲ ਦੇ ਅੱਗੇ ਤੇ ਜਿਹੜਾ ਪਾਣੀ ਆ ਪਿੱਛੇ ਡਰੇਨ ਭਰ ਜੂ ਤੇ ਪਿਛਲੇ ਪਾਸੇ ਪਿੰਡ ਆ ਤੇ ਪਿੰਡ ਦੇ ਵਿੱਚ ਡਰੇਨ ਟੁੱਟ ਸਕਦੀ ਆ ਤੇ ਪਾਣੀ ਜਾ ਸਕਦਾ। ਕਿਵੇਂ ਲੱਗਦਾ ਜਿਹੜਾ ਇਹ ਪ੍ਰਸ਼ਾਸਨ ਦੀ ਇੱਕ ਅਣਗਹਿਲੀ ਹੈ ਨਾ? ਲੋਕ ਬਾਰ-ਬਾਰ ਕੁਰਲਾ ਰਹੇ ਸੀ ਕਿ ਜਿਹੜੀ ਇਹ ਡਰੇਨ ਆ, ਇਹਨੂੰ ਸਾਫ਼ ਕਰ ਦਿੱਤਾ ਜਾਵੇ ਕਿ ਚੰਦਭਾਨ ਵਾਲੀ ਸਭ ਤੋਂ ਵੱਡੀ ਤੇ ਪੁਰਾਣੀ ਡਰੇਨ ਆ, ਜਦੋਂ ਹੜ੍ਹ ਆਉਂਦੇ ਆ ਤੇ ਇਹੀ ਡਰੇਨ ਲੋਕਾਂ ਨੂੰ ਬਚਾਉਂਦੀ ਆ।
ਬਚਾਉਂਦੀ ਹੈ, ਸਹੀ ਹੈ ਜੀ ਇਹ ਗੱਲ। ਇਹ ਜੀ ਮੈਨੂੰ 60 ਕੁ ਸਾਲ ਦੀ ਉਮਰ ਹੋ ਗਈ ਮੇਰੇ ਹਿਸਾਬ ਨਾਲ। ਅਖਬਾਰਾਂ 'ਚ ਜ਼ਰੂਰ ਕਹਿ ਦਿੰਦੇ ਆ ਜੀ ਇਹਦੀ ਸਫਾਈ ਹੋ ਗਈ, ਪਰ ਮੈਂ ਅੱਜ ਤੱਕ ਇਹਦੇ ਤੇ ਸਰਕਾਰ ਦੀ ਕੋਈ ਮਸ਼ੀਨਰੀ ਚੱਲਦੀ ਨਹੀਂ ਵੇਖੀ। 60 ਸਾਲ ਦੀ ਉਮਰ ਮੇਰੀ ਹੋ ਚੁੱਕੀ ਹੈ ਜੀ। ਕੁਛ ਕਹੀ ਜਾਣ ਸਰਕਾਰਾਂ ਧੜੱਲੇਦਾਰ ਵੀ ਬਣ ਗਈਆਂ, ਹੁਣ ਵੀ ਬਣੀ ਹੈ ਸਰਕਾਰ, ਕੁਛ ਨਹੀਂ ਕਿਸੇ ਨੇ ਕੀਤਾ ਅਜੇ ਤੱਕ, ਡੱਕਾ ਨਹੀਂ ਕਰਦੇ ਜੀ।
ਜੀ, ਉਹ ਤੁਸੀਂ ਕਹਿੰਦੇ ਵੀ 60 ਸਾਲ ਦੀ ਉਮਰ ਹੋ ਗਈ ਮੇਰੀ ਵੀ ਚੱਲੀ ਨਹੀਂ ਮਸ਼ੀਨਰੀ, ਪਰ ਸਾਡੇ ਮੁਤਾਬਕ ਤਾਂ ਇਹ ਹੈ ਵੀ ਸਾਲ ਦੇ ਵਿੱਚ ਇਹ ਇੱਕ ਦੋ ਵਾਰੀ ਚੱਲ ਜਾਂਦੀ ਹੋਣੀ ਹੈ ਕਾਗਜ਼ਾਂ ਦੇ ਵਿੱਚ ਤਾਂ।
ਕਾਗਜ਼ਾਂ 'ਚ ਚੱਲੀ ਜਾਂਦੀ ਹੋਊ, ਪਰ ਅਸੀਂ ਨਹੀਂ ਵੇਖਿਆ ਵੀ ਅੱਜ ਇਹਦੀ ਸਫਾਈ ਹੋਈ ਜਾਂਦੀ ਹੈ ਜੀ। ਬਸ ਹੁਣ ਕਵਾਂਗੇ ਕੀ ਬਾਹਲਾ ਸਰਕਾਰਾਂ ਨੂੰ ਬਸ ਇੰਨਾ ਹੀ ਬਹੁਤ ਆ।
ਜੀ। ਨੁਕਸਾਨ ਹੋ ਸਕਦਾ ਪਿੰਡ ਦਾ ਜਿਹੜੇ ਹਿਸਾਬ ਨਾਲ ਕੇਲੀਆਂ ਫਸੀਆਂ ਪਈਆਂ?
ਦੇਖੋ ਮੇਰੀ ਚਲੋ, ਜਿੰਨੇ ਆ ਗਰੀਬ ਆ ਸਾਰੇ ਲੱਗੇ ਪਏ ਆ। ਕੋਈ ਇੱਥੇ ਕੋਈ ਬੰਦਾ ਨਹੀਂ ਆਇਆ, ਕੋਈ ਸਰਕਾਰ ਦਾ ਬੰਦਾ ਨਹੀਂ ਆਇਆ, ਕੋਈ ਮਸ਼ੀਨਰੀ ਨਹੀਂ ਆਈ। ਉਹ ਮੁੰਡਾ ਲਿਆਇਆ ਸੀ ਜੱਗਾ, ਉਹਦੇ ਨਾਲ ਕੋਈ ਗੱਲ ਨਹੀਂ ਬਣੀ ਵਿਚਾਰੇ ਤੋਂ, ਤੇ ਬਾ ਉਹ ਮੁੜ ਗਿਆ ਵਿਚਾਰਾ ਫੂਕ ਕੇ ਤੇਲ ਆਪਦਾ।
ਬੰਨ ਵੀ ਪੂਰਾ ਲੱਗ ਗਿਆ ਹਨਾ?
ਬੰਨ ਪੂਰਾ।
ਇਹਦੇ ਕਿੰਨੇ ਬਾਰ ਆ ਪੁਲ ਦੇ? ਤਿੰਨ ਤੇ ਪੰਜ ਬਾਰ ਆ ਤੇ ਪੰਜੇ ਬਾਰ ਜਿਹੜੇ ਭਰੇ ਪਏ ਆ ਇਸ
ਭਰੇ ਆ ਜੀ, ਜਮਾਂ ਪੂਰੇ ਬੰਦ ਹੋਏ ਪਏ ਆ। ਪਾਣੀ ਮਗਰ ਵਿਹੜਾ ਨੀਵਾਂ, ਇਧਰਲੇ ਪਾਸੇ ਚੜ੍ਹ ਸਕਦਾ ਜੀ ਪਾਣੀ।
ਜੇਕਰ ਡਰੇਨ ਟੁੱਟ ਗਈ ਉਧਰੋਂ ਤੇ ਬੰਨਣ 'ਚ ਬੜੀ ਮੁਸ਼ਕਲ ਆਊਗੀ।
ਫੇਰ ਤਾਂ ਕਿੱਥੇ ਵੱਜਦੀ ਹੈ ਜੀ ਇਹ, ਫੇਰ ਤਾਂ ਸਾਰਾ ਪਿੰਡ ਇੱਧਰ ਨੂੰ ਨਿਕਲ ਜੂ, ਸਾਰੇ ਪਿੰਡ ਨੂੰ ਜੀ। ਦੇਖੋ।
ਫਿਰ ਪ੍ਰਸ਼ਾਸਨ ਵੀ ਆ ਜਾਊਗਾ।
ਫੇਰ ਤਾਂ ਆਉਣਗੇ, ਫੇਰ ਤਾਂ ਭੱਜੇ ਆਉਣਗੇ ਜੀ ਵੀ ਅਸੀਂ ਐਂ ਕਰਤਾ, ਅਸੀਂ ਜੋ ਕਰਤਾ। ਫੇਰ ਕਿਸੇ ਨੇ ਨਹੀਂ ਆਖਣਾ ਵੀ ਇਹ ਪਿੰਡ ਵਾਲੇ ਕਰੀ ਜਾਂਦੇ ਆ, ਫੇਰ ਕਹਿ ਦੇਣਗੇ ਅਸੀਂ ਕਰਤਾ ਬਸ।
ਸਭ ਤੋਂ ਪਹਿਲਾਂ ਤਾਂ ਜੀ ਧੰਨਵਾਦ ਕਰਦੇ ਆਂ ਸੱਚ ਦੀ ਪੜਤਾਲ ਤੋਂ ਤੁਹਾਡੇ ਚੈਨਲ ਦਾ, ਜਿਹੜੇ ਕਿ ਤੁਸੀਂ ਮੰਨ ਲਓ ਵੀ 10 ਵੱਜ ਗਏ, ਮੈਨੂੰ ਲੱਗਦਾ ਵੀ ਜਿੰਨੇ ਵੀ ਨਗਰ ਦੇ ਲੋਕ ਖੜੇ ਆ, ਕਿਸੇ ਨੇ ਹਲੇ ਤੱਕ ਸ਼ਾਇਦ ਕਿਸੇ ਨੇ ਚਾਹ ਪੀਤੀ ਹੋਊ ਕਿ ਨਹੀਂ, ਤੇ ਰੋਟੀ ਕਿਸੇ ਨੇ ਨਹੀਂ ਖਾਧੀ, ਮੈਨੂੰ ਪਤਾ ਹੈ। ਕਿਉਂਕਿ ਖੁਦ ਤੜਕੇ ਸਵੇਰ 7 ਵਜੇ ਦਾ ਮੈਂ ਆਇਆ ਤਾਂ ਰੋਟੀ ਮੈਂ ਵੀ ਹਲੇ ਖਾਣੀ ਹੈ, ਘਰੋਂ ਵੀ ਫੋਨ ਆਈ ਨਹੀਂ। ਪਰ ਧੰਨਵਾਦ ਕਰਦੇ ਤੁਹਾਡਾ ਵੀ ਤੁਸੀਂ ਕੁਛ ਨਾ ਕੁਛ ਸਾਡੀ ਸਾਰ ਲੈਣ ਪਹੁੰਚੇ ਆ। ਨਾ ਕੋਈ ਸਰਕਾਰ ਦਾ ਬੰਦਾ, ਨਾ ਕੋਈ। ਜਿਹੜੀ ਗੱਲ ਕਰ ਰਹੇ ਹਾਂ ਆਪਾਂ ਸਫਾਈ ਦੀ, ਉਹ ਤੁਸੀਂ ਕੈਮਰੇ ਨਾਲ ਧਿਆਨ ਮਾਰਿਆ ਵੀ ਉਹਨਾਂ ਦੇ ਥੱਲੇ ਬਹੁਤ ਗੱਬ ਫਸੀ ਪਈ ਹੈ। ਇਹਦੀ 1996 'ਚ ਸਫਾਈ ਹੋਈ ਹੈ ਬਈ। ਉਦੋਂ ਜਿਹੜੇ 911 ਟਰੈਕਟਰ ਵਗੈਰਾ ਇਹਨਾਂ ਦੇ ਡੋਲੂ ਕਰਾਹੇ ਅਸੀਂ ਚੱਲਦੇ ਵੇਖੇ ਆ, ਤਾਂ ਉਦੋਂ 1996 'ਚ ਸਫਾਈ ਹੋਈ ਹੈ।
29 ਸਾਲ ਹੋ ਗਏ।
29 ਸਾਲ ਹੋ ਗਏ, 1996 ਸਫਾਈ ਹੋਈ ਹੈ। ਤੇ ਉਹਦੇ ਵੀ ਸਾਨੂੰ ਤਾਂ ਯਾਦ ਆ ਵੀ ਉਦੋਂ ਸਾਡੇ ਆਪਣੇ ਇਲਾਕੇ ਦੇ ਬਹੁਤ ਹੀ ਮੁਤਬਰ ਸੀਗੇ ਪ੍ਰਭਜਿੰਦਰ ਸਿੰਘ ਡਿੰਪੀ, ਉਸ ਦਾ ਵਿਆਹ ਚੱਲ ਰਿਹਾ ਸੀ ਤੇ ਉਸ ਟਾਈਮ ਤੇ ਇਹਦੀ ਸਫਾਈ ਹੋ ਰਹੀ ਸੀ ਜੀ। ਉਦੋਂ ਹੀ ਸਫਾਈ ਹੈ। ਉਦੋਂ ਬਾਅਦ ਸਰਕਾਰਾਂ ਆਉਂਦੀਆਂ, ਬੜੇ ਵੱਡੇ ਦਾਅਵੇ ਕਰਦੀਆਂ, ਹਰ ਇੱਕ ਚੀਜ਼ ਦੇ ਕਰਦੀਆਂ ਜੀ, ਪਰ ਲੋਕਾਂ ਦੀ ਕੋਈ ਸਾਰ ਨਹੀਂ। ਤੇ ਹਾਂ, ਜਦੋਂ ਕੋਈ ਪਿੰਡ ਨੂੰ ਇਹ ਨੁਕਸਾਨ ਹੋ ਗਿਆ, ਪਿੰਡ ਡੁੱਬ ਕੇ ਕੋਈ 5-7 ਜੀ ਮਰ ਗਏ, ਉਦੋਂ ਸਰਕਾਰਾਂ ਆ ਕੇ ਇੱਥੇ ਹੋ ਜਾਣਗੀਆਂ, ਅਫਸੋਸ ਕਰਨ ਆਉਣਗੀਆਂ, ਬਲਕਿ ਸਫਾਈ ਫਿਰ ਵੀ ਨਹੀਂ ਕਰਦੀਆਂ। ਸਫਾਈ ਫਿਰ ਵੀ ਨਹੀਂ ਕਰਦੀਆਂ, ਇਕੱਲੇ ਅਫਸੋਸ ਕਰ ਜਾਣਗੀਆਂ। ਉਦੋਂ ਐਲਾਨ ਕਰਦੀਆਂ 2-2 ਲੱਖ ਦੇ ਅਸੀਂ ਮੁਆਵਜ਼ੇ ਦੇਵਾਂਗੇ। ਹੁਣ ਵੀ ਤੁਸੀਂ ਸੁਣੀ ਜਾਂਦੇ ਹੋ, ਫਲਾਣੇ ਥਾਂ ਮੌਤਾਂ ਹੋ ਗਈਆਂ, ਉੱਥੇ ਆਪਣੇ ਮੁੱਖ ਮੰਤਰੀ ਐਲਾਨ ਕਰ ਦਿੰਦਾ ਮੈਂ 2 ਲੱਖ ਮੁਆਵਜ਼ਾ ਦੇਊਂ। ਅਸੀਂ ਇਹ ਚਾਹੁੰਦੇ ਵੀ ਸਾਨੂੰ ਉਹ ਮੁਆਵਜ਼ੇ ਨਾ ਦੇ, ਸਾਡੇ ਜਵਾਕਾਂ ਬੱਚਿਆਂ ਦਾ ਪਸ਼ੂਆਂ ਦਾ ਨੁਕਸਾਨ ਕਰਾ ਕੇ ਸਾਡੀਆਂ ਪਹਿਲਾਂ ਇਹ ਚੀਜ਼ਾਂ ਦੀਆਂ ਸਫਾਈਆਂ ਹੋਣ, ਪਾਣੀ ਦੇ ਨਿਕਾਸ ਹੋ ਜਾਣ। ਹੋਰ ਵੀ ਸਾਡੇ ਖੇਤੀ ਦੇ ਪਾਣੀ ਦੇ ਨਿਕਾਸਾਂ ਦਾ ਬਹੁਤ ਪਹਿਲਾਂ ਚੱਲ ਰਿਹਾ ਜੀ। ਮੰਨ ਲਓ ਅੱਜ ਰੌਲੇ ਪਈ ਜਾਂਦੇ ਉਧਰ ਵੀ, ਜਿਹੜਾ ਮੋਘੇ ਦੇ ਪਾਣੀ ਹੈ ਉਹਨਾਂ ਨੂੰ ਹੁਣ ਮੰਨ ਲਓ ਬਾਰਿਸ਼ ਹੋਈ ਜਾਂਦੀ ਹੈ, ਕਿੱਥੇ ਸੰਭਾਲ ਗਏ ਸੀ, ਉਹਦਾ ਵੀ ਕੋਈ ਨਿਕਾਸ ਨਹੀਂ ਪਹਿਲਾਂ ਤੋਂ ਹੀ। ਇਹ ਸਰਕਾਰਾਂ ਦਾਅਵੇ ਕਰਦੀਆਂ ਜੀ, ਪਰ ਕੋਈ ਕਾਸੀ ਐ ਨਹੀਂ ਕਦੇ ਵੀ ਇਕੱਲੀ ਇਸੇ ਸਰਕਾਰ ਦੀ। ਜਿੰਨੀਆਂ ਵੀ ਮੰਨ ਲਓ ਤੁਹਾਨੂੰ ਦੱਸਿਆ ਵੀ 96 ਦੀ ਸਫਾਈ ਹੋਈ ਹੈ, ਉਦੋਂ ਬਾਅਦ ਜਿੰਨੀਆਂ ਵੀ ਆਈਆਂ ਸਭ ਦੀ ਨਲਾਇਕੀ ਹੈ ਇਸ ਕੰਮ ਤੇ। ਤਾਂ ਇੱਥੇ ਹਲੇ ਫੇਰ ਵੀ ਮੰਨ ਲਓ ਹੈਗੀ ਆ ਸਫਾਈ ਵਿੱਚ ਹੈਗੀ ਆ। ਅੱਗੇ ਨੂੰ ਤੁਸੀਂ ਜਾਓ ਦਾਨਿਆਂ ਕੋਲੇ ਵਿੱਚ ਜਾ ਕੇ ਦਰਖਤ ਖੜੇ ਆ, ਪਰ ਜੇ ਸਾਡੇ ਪਿੰਡ ਦਾ ਕੋਈ ਮਜ਼ਦੂਰ ਆ ਉਹ ਡਰੇਨ ਦੇ ਵਿੱਚ ਕਿੱਕਰਾਂ ਖੜੀਆਂ, ਜੇ ਬਾਲਣ ਵਾਸਤੇ ਇਹਦੀ ਕੋਈ ਕਟਾਈ ਕਰਨ ਲੱਗਦਾ ਤਾਂ ਨਾਲ ਦੀ ਨਾਲ ਜਿਹੜੇ ਡਰੇਨ ਮਹਿਕਮੇ ਵਾਲੇ ਪਰਚੇ ਪਾਉਂਦੇ ਆ ਕੇ ਉਲਟੇ। ਇੱਕ ਮੈਂ ਕਿਹਾ ਉਹ ਹੈਲਪ ਕਰ ਰਿਹਾ, ਸਫਾਈ ਤਾਂ ਕਰ ਰਿਹਾ ਨਾ, ਵਿੱਚ ਦਰਖਤ ਡਰੇਨ ਆਪਾਂ ਵਿੱਚ ਦਰਖਤ ਲਾਉਣ ਨੂੰ ਤਾਂ ਨਹੀਂ ਬਣਾਈ ਨਾ, ਪਾਣੀ ਵਗਣ ਨੂੰ ਵੀ। ਤੇ ਵਿੱਚ ਦਰਖਤ ਖੜੇ ਜੀ, ਉਹ ਦਰਖਤਾਂ ਨਾਲ ਹੁਣ ਆਹ ਦਰਖਤ ਹੀ ਵੱਢਿਆ ਹੋਵੇ ਇੱਧਰ ਤੋਂ ਐ ਵੇਖੋ ਵੀ ਆਹ ਪਿੰਡ ਨੇ ਕੋਸ਼ਟ ਕੀਤੀ, ਸਾਰੇ ਪੁਲਾਂ ਚੋਂ ਕੇਲੀਆਂ ਤੋੜ ਲਈਆਂ, ਇੱਧਰ ਨਹੀਂ ਤੁਰ ਰਹੀ ਕਿਉਂਕਿ ਮੂਹਰੇ ਉਹ ਕਿੱਕਰਾਂ ਖੜੀਆਂ। ਤਾਂ
ਜਿਹੜੇ ਹਿਸਾਬ ਨਾਲ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਆ, ਜੇ ਗੱਲ ਕਰੀਏ ਪਾਣੀ ਬਹੁਤ ਤੇਜ਼ ਆ ਰਿਹਾ, ਤੇ ਉਧਰਲੇ ਪਾਸੇ ਜਿਹੜੇ ਹਿਸਾਬ ਨਾਲ ਕੇਲੀ ਲੱਗੀ ਖੜੀ ਹੈ, ਇਸ ਹਿਸਾਬ ਨਾਲ ਪਾਣੀ ਬਹੁਤ ਜ਼ਿਆਦਾ ਹੋ ਕੇ ਡੂੰਘਾ ਹੋਊ ਉਧਰਲੇ ਪਾਸੇ।
ਹਾਂ,
ਡੂੰਘਾ। ਕਿੰਨਾ ਕੁ ਡੂੰਘਾ?
ਇੰਨਾ ਹੀ ਡੁੱਬ ਗਈ ਸਾਨੂੰ। ਇਦੋਂ ਪਹਿਲਾਂ ਆਇਆ ਸੀਗਾ ਪਾਣੀ, ਜਿਹੜਾ ਪਹਿਲਾਂ ਪਾਣੀ ਉਹਨੂੰ ਹੋ ਗਏ ਹੋਣਗੇ 80 ਸਾਲ ਦੇ ਨੇੜੇ।
55 ਚ ਆਇਆ ਸੀ।
ਕਿੰਨੇ ਤੂੰ ਦੱਸ?
55 ਚ, 1900
55 ਚ ਉਦੋਂ।
ਜਦੋਂ 55 ਚ ਪਾਣੀ ਆਇਆ ਸੀ।
ਸਾਡਾ ਦੌੜੀ ਖਾਣਾ ਵੀ ਢਾਇਆ, ਸਾਡਾ ਪਿੰਡ ਵੀ ਤੀਜੇ ਹਿੱਸੇ ਦਾ, ਸਾਡੇ ਵੀ ਢਾਏ ਸੀ ਉਦੋਂ। ਮੈਂ ਉਦੋਂ ਮੇਰਾ ਬਾਪੂ ਦਾ ਸਾਲ ਦਾ ਹੀ ਤੂੰ 56 ਚ ਪਾਇਆ, ਉਦੋਂ ਬਾਅਦ ਅਸੀਂ 55 ਚ ਆਇਆ।
55 ਚ ਪਾਣੀ ਆਇਆ।
ਇਧਰੋਂ ਹੀ ਆਇਆ ਇਹ।
ਇਧਰੋਂ ਹੀ ਆਇਆ ਸੀ।
ਹਾਂ।
ਉਦੋਂ ਵੀ ਡਰੇਨ ਇਸੇ ਤਰ੍ਹਾਂ ਹੀ ਭਰੀ ਸੀ?
ਨਾ, ਡਰੇਨ ਹੈ ਨਹੀਂ ਸੀ, ਡਰੇਨ ਉਸ ਹਿਸਾਬ ਤੇ ਕੱਢੀ ਆ ਇਹ।
ਜਿੱਧਰ ਦੀ ਪਾਣੀ।
ਅੱਛਾ, 55 ਚ 55 ਚ ਡਰੇਨ ਬਣੀ ਆ ਇਹ?
ਪਾਣੀ ਆਇਆ।
ਬਣੀ ਆ।
ਉਦੋਂ ਬਾਅਦ ਬਣੀ ਆ।
ਬਾਅਦ ਚ ਬਣੀ ਆ।
ਬਣੀ ਆ, 5-4 ਸਾਲ ਬਾਅਦ ਬਣੀ ਆ। ਇਹਨੂੰ ਤਾਂ ਮੇਰੇ ਹਿਸਾਬ ਨਾਲ 50 ਕੁ ਸਾਲ ਹੋਏ ਹੋਣੇ ਆ ਬਣੀ ਨੂੰ, ਬਾਹਲੇ ਨਹੀਂ।
60।
ਨਹੀਂ, ਜ਼ਿਆਦੇ ਹੋ ਗਏ ਨਾ, 75, 55 ਤੁਸੀਂ ਕਹਿ ਰਹੇ ਹੋ ਤੇ 60 ਸਾਲ ਦੇ ਨੇੜੇ ਕਿ 70 ਹੋ ਗਈ।
ਹਾਂ।
ਹਾਂ, 70 ਤੋਂ
ਤੇ ਅਸੀਂ ਉਦੋਂ ਛੋਟੇ ਛੋਟੇ ਡੂੰਘੇ ਹੁੰਦੇ ਜਦੋਂ ਕੱਢੀ ਆ ਇਹ, ਅਸੀਂ 15 12 12 ਸਾਲਾਂ ਦੇ ਸੀ, ਹੁਣ ਮੇਰੀ 70 ਸਾਲ ਦੀ ਹੋ ਗਈ ਉਮਰ, 60 62 ਸਾਲ ਹੋ ਗਏ ਇਹਨੂੰ। ਤੇ
ਇਹ ਡੂੰਘੀ ਕਿੰਨੀ ਕੁ ਹੈ ਪਹਿਲੇ ਪਾਸੇ, ਜੇ ਪਾਣੀ ਗੱਲ ਕਰੀਏ, ਜਿਹੜਾ ਕੇਲੀਆਂ ਤੋਂ ਪਹਿਲੇ ਪਾਸੇ ਪਾਣੀ ਹੈ?
8-9 ਫੁੱਟ।
8-9 ਫੁੱਟ ਹੈਗੀ ਆ।
8-9 ਫੁੱਟ ਹੈਗਾ?
ਹਾਂ, ਇੱਥੇ ਵੀ ਦਾ ਇੱਥੇ ਦਾ 10 12 ਫੁੱਟ ਹੋਊ। ਤਾਨੇ ਤਾਂ ਹੁਣ ਵਿੱਚ ਵੜਦੇ ਨੇ, ਜੇ ਘੱਟ ਹੋਵੇ ਤਾਂ ਬੰਦਾ ਉਹ ਕੱਢ ਲੈਣ ਉਰੇ ਨੂੰ ਕੱਢ ਕੇ, ਹੁਣ ਅਗਲਾ ਕਿਹੜਾ ਵੜੇ। ਹਾਂ ਹਾਂ, ਤੇ ਬਾਕੀ ਹੁਣ ਜਾਨਵਰ ਖਬਰਾਂ ਕੀ ਆ, ਬੰਦੇ ਦਾ ਨੁਕਸਾਨ ਹੋ ਜੇ।
ਜੀ ਜੀ।
ਹਾਂ।
ਜਿਹੜੇ ਹਿਸਾਬ ਨਾਲ ਹੁਣ ਪੌੜੀ ਲਾਈ ਬੈਠੇ ਆ ਮੁੰਡੇ, ਕੱਢੀ ਜਾਂਦੇ ਆ, ਤੇ ਜੇਕਰ ਕਿਸੇ ਦਾ ਨੁਕਸਾਨ ਹੋ ਗਿਆ ਫਿਰ ਜ਼ਿੰਮੇਵਾਰ ਕੌਣ ਹੋਊ ਇਹਦਾ?
ਤੇ ਜ਼ਿੰਮੇਵਾਰ ਤਾਂ ਫਿਰ ਸਰਕਾਰ ਉਹਨੂੰ ਚਾਹੀਦਾ ਵੀ ਆ ਕੇ ਵੇਖੇ, ਮੌਕਾ ਹੀ ਵੇਖ ਲੈ। ਹੁਣ ਆ ਵੇਖ ਲੈ, ਜਨਤਾ ਤੜਕੇ ਦੀ 7 ਵਜੇ ਦੀ ਲੱਗੀ ਆ ਤੇ ਹੁਣ ਫਿਕਰ ਆ ਕੁੱਲ ਨੂੰ। ਇਹ ਤਾਂ ਜੇ ਐ ਨਾ ਹੋਰ ਪਾਣੀ ਵੱਧ ਗਿਆ, ਨਾਲ ਦੀ ਨਾਲ ਹੀ ਐਂ ਦੀ ਹੋ ਜੂ।
ਇਹਦਾ ਜੀ ਐ ਨਾ, ਇਹ ਚੀਜ਼ ਐ ਵੀ ਜਦੋਂ ਆਹ ਪਾਣੀ ਜਿਹੜਾ ਆਇਆ ਨਾ, ਇਹੀ ਢਾਹ ਗਿਆ ਸੀ ਸਾਨੂੰ। ਉਦੋਂ ਪੱਟੀ ਨਹੀਂ ਸੀ, ਉਦੋਂ ਬਾਅਦ ਫਿਰ ਸਰਕਾਰ ਨੇ ਇਹ ਪੱਟੀ ਹੈ। ਫੇਰ ਨਹੀਂ, ਉਦੋਂ ਬਾਅਦ ਕਈ ਵਾਰਾਂ ਆਇਆ ਪਾਣੀ।
ਪਾਣੀ ਆਇਆ ਨਾ ਇਹ, ਉਧਰੋਂ ਆਇਆ ਮੋਗੇ ਵਾਲੇ ਏਰੀਏ ਨੂੰ, ਸਾਡੇ ਰਿਸ਼ਤੇਦਾਰੀ ਆ, ਉਹਨਾਂ ਨੇ ਦੱਸਿਆ, ਉਹਦੇ ਇੱਥੋਂ ਦੀ ਗਿਆ 55 ਵਾਲਾ ਤੇ ਉਧਰੋਂ ਹੀ ਆਈ ਆ ਇਹ ਡਰੇਨ।
ਹਾਂ।
ਹਾਂ, ਇਹਦੀ ਸਫਾਈ ਰੱਖਣੇ ਦਾ ਫਾਇਦਾ ਲੋਕਾਂ ਨੂੰ।
ਸਫਾਈ ਨਹੀਂ ਹੋਈ ਇਹਦੀ। ਸਫਾਈ ਸਰਕਾਰ ਕਰਾਵੇ ਨਾ ਫੇਰ ਹੀ ਫਾਇਦਾ ਹੈ। ਸਫਾਈ ਹੋਈ ਨੂੰ 20 ਸਾਲ ਹੋ ਗਏ, ਸਫਾਈ ਉਦੋਂ ਮਗਰੋਂ ਹੋਈ ਨਹੀਂ। ਸਫਾਈ ਬਿਨਾਂ ਵਿੱਚ ਕੇਲੀਆਂ ਹੋਊਗੀਆਂ, ਕਿੱਕਰਾਂ ਹੋਊਗੀਆਂ ਬੰਗਾਂ, ਦਰਖਤ ਡਿੱਗੀ ਜਾਂਦੇ ਆ। ਇਹਦੀ ਸਫਾਈ ਕਰਾਓ ਸਰਕਾਰ ਨੂੰ ਕਹਿ ਕੇ।
ਜੀ ਜੀ ਜੀ। ਆਪਾਂ ਅਗਲੇ ਪਾਸੇ ਚੱਲਦੇ ਆਂ, ਇੱਧਰਲੇ ਪਾਸੇ ਆ ਜਾ। ਇੱਧਰਲੇ ਪਾਸੇ ਜਿਹੜੇ ਲੋਕ ਕੱਢ ਰਹੇ ਨੇ ਉਹਨਾਂ ਕੋਲ ਵੀ ਚੱਲਦੇ। ਕਿਵੇਂ ਲੱਗਦਾ ਜਿਹੜੀ ਕੇਲੀ ਹੈ ਨਾ, ਤੁਹਾਡੇ ਮਕਾਨ ਨੇੜੇ ਹੈ, ਤੁਹਾਨੂੰ ਡਰ ਤਾਂ ਹੁਣ ਸਹਿਮੇ ਤਾਂ ਹੋਣਗੇ?
ਤਾਂ ਪੂਰਾ ਹੀ ਹੈ ਜੀ ਇਸ ਚੀਜ਼ ਦਾ, ਕਿਉਂਕਿ ਸਫਾਈ ਹੁੰਦੀ ਰਵੇ ਤਾਂ ਨਾ ਠੀਕ ਹੈ, ਪਰ ਨਹੀਂ ਤਾਂ ਹੁਣ ਡਰ ਦਾ ਮਾਹੌਲ ਬਣਿਆ ਪਿਆ ਜਿੱਦਾਂ ਮੀਂਹ ਆ ਰਹੇ ਆ ਹਨਾ। ਇਸ ਕਰਕੇ ਹੁਣ ਸਰਕਾਰਾਂ ਨੂੰ ਚਾਹੀਦਾ ਕਿ ਪਹਿਲਾਂ ਸਫਾਈ ਕਰਾਉਣੀ ਚਾਹੀਦੀ ਇਹਨਾਂ ਚੀਜ਼ਾਂ ਦੀ ਬਸ। ਹਾਂਜੀ।
ਅੱਗੇ ਚੱਲਦੇ ਆਂ, ਜਿਹੜੇ ਅੱਗੇ ਲੋਕ ਕੱਢ ਰਹੇ ਨੇ ਕੇਲੀਆਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕਿਵੇਂ ਲੱਗਦਾ ਛੋਟੂ?
ਬਾਈ ਬਹੁਤ ਔਖਾ ਹੀ ਹੈ, ਸਰਕਾਰ ਜ਼ਿੰਮੇਵਾਰ ਹੈ ਸਰਕਾਰ ਨੂੰ। ਜਦੋਂ ਬਾਈ ਵੋਟਾਂ ਲੈਣੀਆਂ ਉਹ ਤਾਂ ਬਥੇਰੇ ਇੱਥੇ ਆ ਕੇ, ਚਲ ਕਾਹਨੂੰ ਯਾਰ ਮੂੰਹ ਤੇ ਪੁੱਠੀ ਗੱਲ ਨਿਕਲਦੇ, ਉਹ ਤਾਂ ਬਥੇਰੇ ਇੱਥੇ ਆ ਕੇ ਉਹ ਕਰਦੇ ਆ, ਮਿੰਨਤਾਂ ਕੱਢਦੇ ਆ, ਠੀਕ ਹੈ, ਤੇ ਹੁਣ ਕੋਈ ਸਾਰ ਨਹੀਂ ਲੈਂਦਾ। ਕਿਉਂ ਜੇ ਇੱਥੇ ਕੋਈ ਮਰ ਗਿਆ ਕੌਣ ਜ਼ਿੰਮੇਵਾਰ ਆ? ਗਰੀਬਾਂ ਦੇ ਪਰਿਵਾਰ ਹੀ ਆ ਵੀ, ਤੇ ਜਿਹੜੇ ਮੂਹਰੇ ਬੱਚੇ ਬੜੇ ਫਿਰਦੇ ਆ, ਵੋਟਾਂ ਵੇਲੇ ਤਾਂ ਬਥੇਰੇ ਇੱਥੇ ਗੋਡਿਆਂ ਤੱਕ ਹੱਥ ਲਾਉਂਦੇ ਆ, ਹੋਰ ਤੱਕ ਹੱਥ ਲਾਉਂਦੇ ਆ। ਹੁਣ ਨਹੀਂ ਨਾ ਹੁੰਦੀ ਨਾ, ਅੰਨੇ ਆ ਉਹ ਸਰਕਾਰਾਂ ਯਾਰ। ਇੱਥੇ ਵਿਚਾਰੇ ਗਰੀਬਾਂ ਦੇ ਵਿੱਚ ਬੜੇ ਫਿਰ ਜਵਾਕ ਆ, ਹੁਣ ਵੀ ਇੱਥੇ ਆ ਕੇ ਖੜਨ ਉਹਨਾਂ ਨਾਲ। ਜੇ ਪਿੰਡ ਵਾਲੇ ਕੌਣ ਜ਼ਿੰਮੇਵਾਰ ਆ ਇੱਥੇ ਪਿੰਡ 'ਚ ਪਾਣੀ ਵੜ ਗਿਆ? ਵੋਟਾਂ ਵਾਲੇ ਬਥੇਰੇ ਇੱਥੇ ਆ ਕੇ ਲੂਸਦੇ ਆ ਇੱਥੇ, ਉਹ ਇੱਥੇ ਕੋਈ ਮੂਹਰੇ ਨਹੀਂ ਖੜਦਾ ਇੱਥੇ ਆ ਕੇ।
ਬਾਈ ਦਾ ਕਹਿਣਾ ਜਦੋਂ ਵੋਟਾਂ ਆਉਣਗੀਆਂ ਉਦੋਂ ਸਾਰੀਆਂ ਪਾਰਟੀਆਂ ਦੇ ਜਿਹੜੇ ਲੀਡਰ ਆ ਉਹ ਤਾਂ ਪੈਰੀਂ ਹੱਥ ਲਾਉਂਦੇ ਆ, ਗੋਡਰੀਂ ਹੱਥ ਲਾਉਂਦੇ ਆ, ਪਰ ਹੁਣ ਕੋਈ ਕਿਸੇ ਦੀ ਸਾਰ ਨਹੀਂ ਲੈਂਦਾ। ਤੇ ਜਿਹੜੇ ਕੇਲੀਆਂ ਕੱਢ ਰਹੇ ਆ ਇਹ ਸਾਰੇ ਗਰੀਬ ਪਰਿਵਾਰਾਂ ਦੇ ਬੱਚੇ ਆ, ਗਰੀਬ ਪਰਿਵਾਰ ਹੈ, ਇਹਨਾਂ ਦੇ ਘਰ ਹੀ ਗਰੀਬਾਂ ਦੇ ਨੇੜੇ ਆ। ਇਹ ਲੋਕ ਡਰੇ ਹੋਏ ਆ ਹੁਣ ਕਿ ਜਿਹੜੀ ਇਹ ਡਰੇਨ ਆ ਰਹੀ ਹੈ ਪਿੱਛੇ ਭਰੀ ਪਈ ਹੈ, ਜੇ ਟੁੱਟ ਗਈ ਤੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਊਗਾ।